ਯਾਰੀਆਂ ਕਮਾਈਆਂ, ਪੈਸਾ ਲੋਕਾਂ ਨੇ ਕਮਾਇਆ ਤੇ ਕਮਾਇਆ ਹੋਊਗਾ ਨਹੀਂ, ਅਸੀਂ ਯਾਰੀਆਂ ਕਮਾਈਆਂ।
ਨਹੀਂ ਅੰਦਰ ਰਹਿਣ ਦੋ।
ਪਹਿਲੀ ਪੈਨਲਟੀ ਮੁੱਲਾਂਪੁਰ ਦੇ ਪਲੇਅਰ ਵੱਲੋਂ,
ਹੈਲੋ। ਹੂੰ ਵਾਹ ਜੀ ਵਾਹ, ਬਹੁਤ ਸੋਹਣੀ ਪਲਾਂਟੀ
ਬਹੁਤ ਵਧੀਆ ਪੈਨਲਟੀ।
ਦਿਸ਼ੂ ਹੈ ਜੀ ਮੁੱਲਾਂਪੁਰ ਵਾਲਾ ਵੀਰ।
ਹਰੀਸ਼ ਰਾਣਾ ਜੀ ਐਮਪੀ ਬਾਈ ਸਾਡੇ ਗੋਲਡੀ, ਜਿੰਨੇ ਵੀ ਭਰਾ ਨੀਲੇ ਬਾਈ ਨੇ, ਧੀਰੇ ਨੇ, ਹੈਰੀ ਨੇ ਸਟੇਜ ਤੇ ਵਿਰਾਜਮਾਨ ਨੇ, ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਕਲੱਬ ਵੱਲੋਂ।
ਲੋ ਜੀ, ਮਨੀ ਵੀਰ ਲਾ ਰਿਹਾ ਜੀ ਪਲਾਂਟੀ ਸੱਤ ਨੰਬਰ ਜਰਸੀ ਦੇ ਵਿੱਚ। ਬਹੁਤ ਸੋਹਣੀ ਪਲਾਂਟੀ ਵੀਰੇ ਇਹ ਮਨੀ ਵੀਰ ਜੀ।
ਆ ਮਨੀ ਹੈ ਮੇਰੇ ਵੀਰੋ, ਜਿਹਨੇ ਹੁਣ ਪੈਨਲਟੀ ਲਗਾਈ ਸੀ ਸੱਤ ਨੰਬਰ ਜਰਸੀ ਦੇ ਵਿੱਚ। ਮੁੰਡਾ ਕਹਿੰਦੇ ਇੰਟਰਵਰਸਿਟੀ ਵੀ ਖੇਡਿਆ ਮੇਰੇ ਵੀਰੋ, ਪਰ ਕਹਿੰਦੇ ਧਨੋਏ ਵੀਰ ਨਾਲ ਯਾਰੀ ਹੈ।
ਦਮਨ ਜੀ ਮੁੱਲਾਂਪੁਰ ਵਾਲਾ ਵੀਰ ਲਾ ਰਿਹਾ ਪਲਾਂਟੀ ਤੇ ਧਨੋਆ ਵੀਰ ਰੋਕ ਰਿਹਾ ਜੀ। ਲਓ ਜੀ, ਦੇਖਦੇ ਕੀ ਬਣਦਾ। ਓ ਵਾਹ ਜੀ ਵਾਹ,
ਬਹੁਤ ਵਧੀਆ ਸੇਵ। ਮੁੰਡਾ ਕਹਿੰਦੇ ਧਨੋਆ ਵੀਰ ਕਹਿੰਦੇ ਸਿਰਾ ਕਰਾ ਗਿਆ ਗੱਭਰੂ।
ਧਨੋਆ
ਉਧਰ ਕਹਿੰਦੇ ਟਿਊੜ ਵਾਲੇ ਕਹਿੰਦੇ ਸ਼ੋਕੀ ਰਾਣਾ ਜੀ ਦੀ ਵੀ ਐਂਟਰੀ ਹੋਈ ਹੈ ਮੇਰੇ ਵੀਰੋ। ਵੀਹ ਤੋਂ ਪੱਚੀ ਸਾਲਾਂ ਦਾ ਤਜਰਬਾ ਮੇਰੇ ਵੀਰੋ ਅਸ਼ੋਕ ਕੁਮਾਰ ਜੀ ਰਾਣਾ ਕਹਿੰਦੇ ਸ਼ੋਕੀ ਸਾਡਾ ਵੀਰ ਹੈ, ਜਿਨ੍ਹਾਂ ਦਾ ਸੁਪੁੱਤਰ ਕਹਿੰਦੇ ਅੰਸ਼ ਵੀ ਖੇਡ ਰਿਹਾ ਮੇਰੇ ਵੀਰੋ।
ਬਹੁਤ ਸੋਹਣੀ ਪਲਾਂਟੀ ਸੇਵ ਕੀਤੀ ਵੀਰ ਨੇ। ਲਓ ਜੀ, ਅੱਠ ਨੰਬਰ ਜਰਸੀ ਦੇ ਵਿੱਚ ਬਦਨਪੁਰ ਦਾ ਵੀਰ ਪਲਾਂਟੀ ਲਾ ਰਿਹਾ। ਓ ਵੀਰ, ਲਓ ਜੀ, ਪਲਾਂਟੀ ਫੇਰ ਬਰਾਬਰ ਹੋ ਗਈ, ਪਲਾਂਟੀਆਂ ਬਰਾਬਰ ਨੇ ਜੀ ਹੁਣ। ਰਾਘਵ ਵੀਰ ਲਾ ਰਿਹਾ ਜੀ ਹੁਣ ਪਲਾਂਟੀ ਮੁੱਲਾਂਪੁਰ ਵੱਲੋਂ। ਧਨੋਆ ਵੀਰ ਫੇਰ ਹੁਣ
ਉਧਰ ਕਹਿੰਦੇ ਪੁਰਾਣਾ ਖੁੰਡ ਤਿਊੜ ਵਾਲਾ ਕਹਿੰਦੇ ਰਿੰਕਾ ਬਾਈ ਵੀ ਪੁੱਜ ਚੁੱਕਿਆ ਮੇਰੇ ਵੀਰੋ। ਇਹ ਵੀ ਕਹਿੰਦੇ ਆਪਣੀ ਟੀਮ ਨੂੰ ਸਾਥ ਦੇਣ ਲਈ ਰਿੰਕਾ ਬਾਈ, ਉਹ ਵੀ ਕਹਿੰਦੇ ਤਿਊੜ ਵਾਲਾ ਪੁੱਜ ਚੁੱਕਿਆ ਮੇਰੇ ਵੀਰੋ।
ਓ ਵਾਹ ਜੀ ਵਾਹ, ਇਹ ਧਨੋਆ ਮੇਰੇ ਵੀਰੋ, ਭੰਗੜੇ ਪਾ ਕੇ ਵੀਰੇ।
ਉਧਰ ਕਹਿੰਦੇ ਧਨੋਆ ਵੀਰ ਕਹਿੰਦੇ ਫੇਰ ਸਿਰਾ ਕਰਾ ਗਿਆ ਗੱਭਰੂ। ਪੰਜਾਬ ਪੁਲਿਸ ਤੋਂ ਕਹਿੰਦਾ ਵੱਡੀਆਂ ਸੇਵਾਵਾਂ ਸਾਡਾ ਭਰਾ ਨਿਭਾ ਰਿਹਾ ਏ।
ਵੀਰੇ ਹੌਲੀ ਮਾਰੀ, ਫੁੱਟਬਾਲ ਮਾਰੋ ਵੀਰੇ। ਲਾਈ ਚੈੱਕ ਕਰ
ਦੇਖ ਰਿਹਾ ਮੈਂ ਲਾਈਵ ਬੈਠਾ ਦੇਖ ਰਿਹਾ ਓਕੇ ਐਂਡ ਗੱਲਬਾਤ
ਹੁਣ ਦੇਖੋ, ਵਿੱਚੇ ਲਿਆ ਵਿੱਚੇ ਲਿਆ ਆਪਾਂ।
ਦੇਖਦਾ ਤਾਂ ਮੈਂ ਮੈਂ ਆਹੀ ਦੇਖ ਰਿਹਾ ਬੈਠ ਕੇ ਰੋਟੀ ਖਾ ਰਿਹਾ, ਨਾਲੇ ਲਾਈਵ ਲਾਇਆ ਵਾ ਤਾ।
ਲਓ ਜੀ, ਛੇ ਨੰਬਰ ਜਰਸੀ।
ਉਧਰ ਕਹਿੰਦੇ ਐਲਈਡੀ ਦਾ ਜੇਤੂ ਪ੍ਰਿੰਸ ਜਾਮਣ ਵੀ ਕਹਿੰਦੇ ਗਰਾਊਂਡ ਦੇ ਵਿੱਚ ਐਂਟਰ ਕਰ ਚੁੱਕਿਆ ਮੇਰੇ ਵੀਰੋ। ਇਹ ਮੁੰਡਾ ਕਹਿੰਦੇ ਭੋਲੇਨਾਥ ਦਾ ਭਗਤ ਹੈ ਮੇਰੇ ਮਿੱਤਰੋ, ਇਹ ਵੀ ਕਹਿੰਦੇ ਬੱਲੇ ਬੱਲੇ ਕਰਾਊਗਾ ਮੇਰੇ ਵੀਰੋ।
ਲਓ ਜੀ, ਬਹੁਤ ਸੋਹਣੀ ਪਲਾਂਟੀ ਵੀਰੇ।
ਬਹੁਤ ਵਧੀਆ ਪੈਨਲਟੀ ਮਾਰੀ ਮੁੰਡੇ ਨੇ ਕਹਿੰਦੇ।
ਵੀਰੇ ਲਾਈਵ ਦੀ ਕੁਆਲਿਟੀ ਕਿੱਦਾਂ ਆ ਰਹੀ ਵੀਰੇ, ਨਾਲ ਦੇ ਨਾਲ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਕਮੈਂਟ ਕਰਿਓ।
ਕਮਲ ਸਾਡਾ ਵੀਰ ਹੈ ਕਹਿੰਦੇ, ਉਹ ਵੀ ਕਹਿੰਦੇ ਐਨ ਪੈਨਲਟੀ ਨੂੰ ਬੜਾ ਬਰੀਕੀ ਦੇ ਨਾਲ ਦੇਖਦਾ ਹੋਇਆ ਕਹਿੰਦੇ।
ਬਿੱਲਾ ਮੁੱਲਾਂਪੁਰ।
ਧੀਰਾ ਬਾਈ ਦਾ ਸਾਡਾ ਦੱਸ ਰਿਹਾ ਵੀ ਕਹਿੰਦਾ ਹੁਣ ਤੱਕ ਅੱਠ ਸੌ ਮੈਚ ਦੇਖ ਚੁੱਕਿਆ ਪਿੰਡਾਂ ਦੇ। ਫੀਫਾ ਦਾ ਵੀ ਕਹਿੰਦੇ ਮੈਂਬਰ ਰਹਿ ਚੁੱਕਿਆ ਹੈ, ਆਈਸੀਸੀ ਦਾ ਵੀ ਕਹਿੰਦੇ ਚੀਫ ਸੈਕਟਰੀ ਰਹਿ ਚੁੱਕਿਆ ਹੈ।
ਲਓ ਜੀ, ਬਿੱਲਾ ਵੀਰ ਲਾ ਰਹੇ ਮੁੱਲਾਂਪੁਰ ਤੋਂ।
ਕਹਿੰਦੇ ਬਾਰਸਲੋਨਾ ਦਾ ਕਹਿੰਦੇ ਕੱਟੜ ਫੈਨ ਹੈ, ਰਾਤ ਨੂੰ ਕਹਿੰਦੇ ਸਾਢੇ ਤਿੰਨ ਵਜੇ ਵੀ ਕਹਿੰਦੇ ਉੱਠ ਕੇ ਮੁੰਡਾ ਮੈਚ ਦੇਖਦਾ।
ਧਨੋਆ ਵੀਰ ਫੇਰ ਰੋਕ ਰਿਹਾ। ਇਹ ਬਿੱਲਾ ਵੀਰ,
ਬਹੁਤ ਸੋਹਣੀ ਪੈਨਲਟੀ ਮੁੰਡੇ ਦੀ। ਅਗਲਾ ਮੈਚ ਕਹਿੰਦੇ ਐਨ ਸਿਰੇ ਦੀ ਟੱਕਰ ਹੈ। ਇੱਕ ਪਾਸੇ ਕਹਿੰਦੇ ਜਿਵੇਂ ਮੈਂ ਪਹਿਲਾਂ ਆਖਿਆ ਵੀ ਚੈਂਪੀਅਨ ਖਿਡਾਰੀ ਮੇਰੇ ਵੀਰੋ, ਦੋ ਮੋਟਰਸਾਈਕਲਾਂ ਦਾ ਜੇਤੂ ਸਰਦਾਰ ਬਲਜੀਤ ਸਿੰਘ ਦਾ ਸੁਪੁੱਤਰ ਚਤਾਵਲੀ ਵਾਲਾ ਗਿੰਦਾ ਪੁੱਜਿਆ ਹੋਇਆ ਮੇਰੇ ਵੀਰੋ। ਕਹਿੰਦੇ ਖੁਸ਼ੀ ਵਰਗੇ, ਕਹਿੰਦੇ ਫਤਿਹ ਵਰਗੇ, ਅਮਨ ਕੰਡੇ ਵਰਗੇ, ਕਹਿੰਦੇ ਦਮਨ ਵਰਗੇ, ਫਤਿਹ ਵਰਗੇ, ਕਹਿੰਦੇ ਚੋਟੀ ਚੋਟੀ ਦੇ ਪਲੇਅਰ ਆ ਮੇਰੇ ਮਿੱਤਰੋ। ਤੇ ਦੂਜੇ ਪਾਸੇ ਕਹਿੰਦੇ ਜਾਮਣ ਵਰਗੇ, ਲੰਬੀ ਰੇਸ ਦਾ ਘੋੜਾ ਸ਼ੋਕੀ ਵਰਗੇ, ਕਹਿੰਦੇ ਕਹਿੰਦੇ ਰੀਕੇ ਵਰਗੇ ਪਲੇਅਰ ਖੇਡਣੇ ਨੇ ਮੇਰੇ ਵੀਰੋ।
ਓ ਵੀਰ ਆ ਕੀ ਕਰ ਗਿਆ
ਧਨੋਏ ਵੀਰ ਨੇ ਪਲਾਂਟੀਆਂ ਬਹੁਤ ਰੋਕੀਆਂ, ਪਰ ਬਦਨਪੁਰ ਵਾਲਿਆਂ ਨੇ ਕਹਿੰਦੇ ਕੋਈ ਕਸਰ ਨਹੀਂ ਛੱਡੀ। ਨਾਲ ਦੀ ਨਾਲ ਪਤੰਦਰ ਕਹਿੰਦੇ ਬਰਾਬਰ ਕਰਾ ਦਿੰਦੇ ਪਲਾਂਟੀਆਂ।
ਧਨੋਏ ਵੀਰ।
Amrit D J and sound service, ਉਸ ਵੀਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ।
ਕਰਨ ਮੁੱਲਾਂਪੁਰ ਤੋਂ ਵੀਰ ਲਾ ਰਹੇ ਪਲਾਂਟੀ।
ਓ ਵਾਹ ਜੀ ਵਾਹ, ਸਿਰਾ ਵੀਰੇ।
ਉਧਰ ਸਾਡਾ ਵੀਰ ਕਹਿੰਦੇ ਹਰਜੀਤ ਜੀਤੂ ਬਹਾਦਰਪੁਰੀਆ, ਉਹ ਵੀ ਭਰਾ ਪੁੱਜ ਚੁੱਕਿਆ ਮੇਰੇ ਵੀਰੋ।
ਲੋ ਜੀ, ਧਨੋਆ ਵੀਰ ਆ ਗਿਆ ਪਲਾਂਟੀ ਲੈਣ ਪੰਜ ਨੰਬਰ ਜਰਸੀ ਦੇ ਵਿੱਚ। ਵਾਹ ਜੀ ਵਾਹ, ਪਲਾਂਟੀ ਵਿੱਚ ਉਂਗਲ ਘਮਾਤੀ ਜੀ।
ਦਿਵਾਂਸ਼ੂ ਭਲਵਾਨ ਪੁੱਜ ਚੁੱਕਿਆ ਮੇਰੇ ਵੀਰੋ, ਰੁਸਤਮੇ ਹਿੰਦ। ਇਹ ਵੀ ਮੁੰਡਾ ਕਹਿੰਦਾ ਚੌਦਾਂ ਸਾਲ ਦੇ ਵਿੱਚ ਖੁੱਲਾ ਚੈਲੰਜ ਹੈ, ਕਹਿੰਦਾ ਜਦ ਮਰਜੀ ਭਿੜ ਲਵੇ ਕਹਿੰਦਾ।
ਓ
ਪੈਨਲਟੀ ਰੁਕ ਸਕਦੀ ਸੀ।
ਓ ਲੋ ਜੀ, ਮੁੱਲਾਂਪੁਰ ਜੇਤੂ
ਚੱਲਦੇ ਮੈਚ ਦੇ ਵਿੱਚ ਮੁੱਲਾਂਪੁਰ ਦੀ ਟੀਮ ਜਿੱਤ ਚੁੱਕੀ ਹੈ ਮੇਰੇ ਵੀਰੋ।
ਜਸ਼ਨ ਬਾਈ।
ਖਿਜ਼ਰਾਬਾਦ ਦੀ ਧਰਤੀ ਹੈ ਮੇਰੇ ਵੀਰੋ। ਕਹਿੰਦੇ ਟੋਨੀ ਵਰਗੇ, ਧੀਰੇ ਵਰਗੇ, ਹੈਰੀ ਵਰਗੇ, ਕਹਿੰਦੇ ਨੀਲੇ ਵਰਗੇ, ਕਹਿੰਦੇ ਚੋਟੀ ਚੋਟੀ ਦੇ ਮੱਲ ਪੈਦਾ ਕੀਤੇ ਨੇ ਮੇਰੇ ਮਿੱਤਰੋ। ਇੱਕ ਚੜ੍ਹਦੀ ਜੀ ਬਰੇਸ ਦਾ ਖਿਡਾਰੀ ਮੇਰੇ ਵੀਰੋ ਏਕਮ ਹੈ ਮੇਰੇ ਵੀਰੋ, ਜਿਹੜਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ ਮੇਰੇ ਵੀਰੋ ਖੇਡਦਾ ਏ ਮੁੰਡਾ। ਕਹਿੰਦੇ ਇੰਟਰਵਰਸਿਟੀ ਵੀ ਖੇਡਿਆ ਮੁੰਡੇ ਨੇ, ਕਹਿੰਦੇ ਗੋਲਡ ਮੈਡਲ ਵੀ ਜਿੱਤਿਆ ਹੈ।
ਜ਼ਰੂਰ ਬਾਈ, ਜ਼ਰੂਰ।
ਤੇ ਸਾਡੇ ਹਰਿਆਣਾ ਦਾ ਮੁੰਡਾ ਮੇਰੇ ਵੀਰੋ ਏਕਮ, ਲਗਭਗ ਬਾਈ ਤੇਈ ਤੇਈ ਸਾਲ ਦੀ ਉਮਰ ਹੈ ਗੱਭਰੂ ਦੀ। ਕਹਿੰਦੇ ਮੁੰਡਾ ਪੀਸੀਐਸ ਦੀ ਵੀ ਤਿਆਰੀ ਕਰਦਾ ਹੈ ਫੁੱਟਬਾਲ ਜਗਤ ਵੱਲੋਂ। ਬਹੁਤ ਵੱਡੀਆਂ ਭਰਾਵਾਂ ਨੂੰ ਦੁਆਵਾਂ ਨੇ ਤੇ ਜ਼ਰੂਰ ਭਰਾ ਕਹਿੰਦੇ ਸਿਲੈਕਟ ਹੋਵੇ। ਜਿਹੜੀ ਨਾਰਥ ਜ਼ੋਨ ਦੇ ਵਿੱਚ ਚੈਂਪੀਅਨਸ਼ਿਪ ਹੋਈ ਹੈ ਮੇਰੇ ਵੀਰੋ, ਪੰਜਾਬ ਯੂਨੀਵਰਸਿਟੀ ਦੀ ਟੀਮ, ਉਹਦੇ ਵਿੱਚ ਵੀ ਮੇਰੇ ਵੀਰੋ ਮੁੰਡੇ ਨੇ ਹਿੱਸਾ ਲਿੱਤਾ ਤੇ ਉਹਦੇ ਵਿੱਚ ਵੀ ਮੇਰੇ ਵੀਰੋ ਟੀਮ ਜਿਹੜੀ ਪੀਯੂ ਦੀ ਜੇਤੂ ਰਹੀ ਹੈ। ਹਾਂਜੀ,
ਹੈਲੋ, ਠੀਕ ਹੈ, ਮੈਂ ਜਦ ਤੁਰ ਪਿਆ ਮੇਰੇ ਕੋਲ ਧਿਆਨ ਰੱਖੀ, ਜਦ ਵੀ ਕੱਟ ਦੀ।
ਦੂਜੀ ਬਾਲ ਪੁੱਜਦੀ ਕਰਦੇ ਹੋ, ਇੱਕ ਬਾਲ ਹੈਗੀ, ਦੂਜੀ ਬਾਲ ਪੁੱਜਦੀ ਕਰਦੇ ਹੋ ਜੀ। ਚੌਥਾ ਸ਼ਾਨਦਾਰ ਫੁੱਟਬਾਲ ਟੂਰਨਾਮੈਂਟ ਜਿਹੜਾ ਇਹ ਕਰਾਇਆ ਜਾ ਰਿਹਾ ਮੇਰੇ ਵੀਰੋ, ਬਹੁਤ ਵੱਡਾ ਧੰਨਵਾਦ ਸਾਡੇ ਭਰਾਵਾਂ ਦਾ, ਰਾਣਾ ਕੁਸ਼ਲਪਾਲ ਜੀ, ਨਿਰਪਾਲ ਰਾਣਾ ਜੀ, ਸਾਡੇ ਗੋਗਲੀ ਜੀ ਸਰਪੰਚ ਸਾਹਿਬ, ਜਸਵਿੰਦਰ।